ਕੀਤਾ ਜਾਏਗਾ ਔਰ ਉਹਨਾਂ ਤੋਂ ਹਥਿਆਰ ਬਰਾਮਦ ਕੀਤੇ ਜਾਣਗੇ, ਜਿਹੜੇ ਜਿਹੜੇ ਵੈਪਨ ਇਹਨਾਂ ਨੇ ਜਿਹੜੇ ਕੀ ਹੈ ਮੌਜੂਦ ਕੀਤੇ ਸੀਗੇ। ਪੂਰੀ ਟੀਮ ਦਾ ਸ਼੍ਰੇਅ ਹੈ ਪੂਰੀ।
ਇਹ 25 ਤੇ 26 ਦੀ ਦਰਮਿਆਨੀ ਰਾਤ ਦੀ ਵਾਰਦਾਤ ਹੈ, ਜਦੋਂ ਰਵੀ ਖੰਨਾ, ਜੋ ਕਿ ਅਬੋਹਰ ਦੇ ਰਹਿਣ ਵਾਲੇ ਨੇ, ਇਹਨਾਂ ਨੂੰ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਚਾਰ ਦੋਸ਼ੀਆਂ ਨੇ ਇਹਨਾਂ ਨੂੰ 25 ਤੇ 26 ਦੀ ਰਾਤ ਨੂੰ ਅਟੈਕ ਕਰਕੇ ਜੇਪੀ ਪਾਰਕ ਵਿਖੇ ਬੁਲਾ ਕੇ ਇਹਨਾਂ ਨੂੰ ਹਥਿਆਰਾਂ ਦੇ ਨਾਲ ਕਾਫੀ ਹੱਦ ਤੱਕ ਜ਼ਖਮੀ ਕਰਤਾ, ਜਿਹਦੇ ਨਾਲ ਇਹ ਤੇ ਇਹਨਾਂ ਦੇ ਜਿਹੜੇ ਫਰੈਂਡ ਸੀਗੇ ਵਿਕਰਮ, ਉਹ ਉਹਨਾਂ ਦੀ ਮੌਕੇ ਦੇ ਉੱਤੇ ਹਾਲਤ ਖਰਾਬ ਹੋਣ ਕਰਕੇ ਰਵੀ ਖੰਨਾ ਦੀ ਤਾਂ ਮੌਤ ਹੋ ਗਈ ਤੇ ਵਿਕਰਮ ਬਹੁਤ ਜ਼ਿਆਦਾ ਗੰਭੀਰ ਹਾਲਤ ਦੇ ਵਿੱਚ ਉਹਨਾਂ ਨੂੰ ਏਮਜ਼ ਦੇ ਵਿੱਚ ਸ਼ਿਫਟ ਕਰਵਾਇਆ ਗਿਆ। ਰਵੀ ਖੰਨਾ ਦਾ ਮਰਡਰ ਹੋਣ ਤੋਂ ਬਾਅਦ ਪੁਲਿਸ ਨੇ FIR register ਕਰਕੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ 6 ਘੰਟੇ ਦੇ ਵਿੱਚ ਵਿੱਚ ਫਾਜ਼ਿਲਕਾ ਪੁਲਿਸ ਨੇ, ਸਾਡੀ ਟੀਮ ਨੇ, SHO city 1 Abohar ਤੇ ਸਿਟੀ 2 ਅਬੋਹਰ ਦੀ ਟੀਮ ਨੇ ਬਹੁਤ ਵੱਡੀ ਸਫਲਤਾ ਨੂੰ ਹਾਸਲ ਕੀਤਾ ਅਤੇ ਚਾਰ ਦੋਸ਼ੀ ਜੋ ਇਹਦੇ ਵਿੱਚ ਇਨਵੋਲਵ ਸੀਗੇ ਮਰਡਰ ਦੇ ਵਿੱਚ, ਉਹਨਾਂ ਨੂੰ ਅਰੈਸਟ ਕਰਕੇ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਨੂੰ ਪੁਲਿਸ ਨੇ ਅਰੈਸਟ ਕੀਤਾ 6 ਘੰਟੇ ਦੇ ਵਿੱਚ ਵਿੱਚ ਅਤੇ ਇਹ ਕਤਲ ਦੀ ਜਿਹੜੀ ਗੁੱਥੀ ਨੂੰ ਸੋਲਵ ਕੀਤਾ ਗਿਆ। ਇੱਥੋਂ ਸਾਨੂੰ ਪਤਾ ਲੱਗਿਆ ਵੀ ਜਿਹੜਾ ਇਹਨਾਂ ਦੀ ਵਜ੍ਹਾ ਰੰਜਿਸ਼ ਸੀ, ਉਹਦਾ ਮੁੱਖ ਕਾਰਨ ਸੀਗਾ ਵੀ ਜਿਹੜਾ ਰਵੀ ਖੰਨਾ ਦੀ ਪਤਨੀ ਨਿਸ਼ਾ ਦੇ ਨਾਲ ਰਾਹੁਲ ਉਰਫ ਬੋਨਾ ਦੇ ਜੋ ਸੰਬੰਧ ਪਾਏ ਗਏ, ਜਿਹਦੇ ਕਰਕੇ ਰਵੀ ਖੰਨਾ ਰਾਹੁਲ ਨੂੰ ਇਸ ਗੱਲ ਕਰਕੇ ਰੋਕਦਾ ਸੀ ਤੇ ਰਾਹੁਲ ਖੰਨਾ ਨੇ ਰਵੀ ਨੂੰ ਆਪਣੇ ਰਸਤੇ ਤੋਂ ਹਟਾਉਣ ਵਾਸਤੇ ਉਹਨੂੰ ਜੇਪੀ ਪਾਰਕ ਵਿਖੇ ਬੁਲਾ ਕੇ ਆਪਣੇ ਦੋਸਤਾਂ ਦੀ ਮਦਦ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਰਵੀ ਖੰਨਾ ਨੂੰ ਆਪਣੇ ਰਸਤੇ ਤੋਂ ਹਟਾਉਣ ਲਈ ਇਹਨੂੰ ਜਾਨੋਂ ਮਾਰ ਦਿੱਤਾ ਤੇ ਵਿਕਰਮ ਨੂੰ ਜ਼ਖਮੀ ਜਿਹੜਾ ਹੈਗਾ ਉਹ ਹਾਲਤ ਦੇ ਵਿੱਚ ਉੱਥੇ ਛੱਡਤਾ। ਹੁੰਦੀ ਨਹੀਂ, ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।